ਨਾਮ ਦੀ ਮਹਿਮਾ ਬਿਆਨ ਨਹੀਂ ਕੀਤੀ ਜਾ ਸਕਦੀ। ਨਾਮ ਐਸਾ ਹੈ, ਜੇ ਸੜਦਾ ਮਨ ਹੋਵੇ, ਠੰਡਾ ਹੋ ਜਾਂਦਾ ਹੈ, ਮਨ ਦੀ ਭਟਕਣਾ ਖਤਮ ਹੋ ਜਾਂਦੀ ਹੈ। ਕਬੀਰ ਜੀ ਕਹਿੰਦੇ ਹਨ, ਤੂੰ ਨਾਮ ਜਪ, ਨਾਮ ਜਪਣ ਨਾਲ ਤੂੰ ਸੁੱਖ ਪਾਏਗਾ, ਤੇਰੇ ਮਨ ਦੀ ਭਟਕਣਾ ਦੂਰ ਹੋ ਜਾਵੇਗੀ। ਜਿਹੜਾ ਤੇਰਾ ਮਨ ਵਿਕਾਰਾਂ ਦੇ ਵਿੱਚ ਸੜ ਰਿਹਾ ਹੈ, ਤੇਰੀ ਬੁੱਧੀ ਚੰਚਲ ਹੋ ਗਈ ਹੈ, ਇਸ ਨੂੰ ਸਹਿਜ ਅਵਸਥਾ ਮਿਲੇਗੀ। ਪਰ ਕਿਵੇਂ? ਨਾਮ ਜਪਣ ਨਾਲ। ਕਬੀਰ ਜੀ ਫਰਮਾਉਂਦੇ ਹਨ, ਅਗਨ ਨਾ ਦਹੈ ਪਵਨ ਨਹੀਂ ਮਗਨੇ। ਭਾਵ ਨਾਮ ਉਹ ਧਨ ਹੈ ਜਿਸ ਨੂੰ ਅੱਗ ਸਾੜ ਨਹੀਂ ਸਕਦੀ। ਬਾਕੀ ਸਭ ਪਦਾਰਥਾਂ ਨੂੰ ਅੱਗ ਦਾ ਡਰ ਹੈ, ਪਤਾ ਨਹੀਂ ਕਿਸ ਵੇਲੇ ਅੱਗ ਦੁਸ਼ਮਣ ਹੋ ਜਾਵੇ। ਕਿਉਂਕਿ ਘਰ ਘਰ ਅੱਗ ਬਲ ਰਹੀ ਹੈ, ਪਤਾ ਨਹੀਂ ਕਿਸ ਵੇਲੇ ਭਾਂਬੜ ਮੱਚ ਉੱਠੇ। ਬਾਹਰ ਵੀ ਅੱਗ ਚੱਲ ਰਹੀ ਹੈ ਤੇ ਮਨ ਅੰਦਰ ਵੀ ਅੱਗ ਮਨ ਨੂੰ ਸਾੜ ਰਹੀ ਹੈ। ਵਿਕਾਰਾਂ ਦੀ ਅੱਗ ਮਨ ਨੂੰ ਟਿਕਾਉ ਹੀ ਨਹੀਂ ਬਖਸ਼ਦੀ। ਜਿਸ ਵੇਲੇ ਭਾਂਬੜ ਮੱਚ ਉੱਠਦਾ ਹੈ, ਭਾਈ ਭਾਈ ਦਾ ਗਲਾ ਕੱਟ ਦਿੰਦਾ ਹੈ। ਪਰ ਨਾਮ ਐਸਾ ਧਨ ਹੈ, ਜਿਸ ਕੋਲ ਵੀ ਨਾਮ ਹੈ, ਉਸ ਨੂੰ ਕਿਸੇ ਪ੍ਰਕਾਰ ਦਾ ਕੋਈ ਡਰ ਨਹੀਂ। ਅਗਨ ਨਾ ਦਹੈ ਪਵਨ ਨਹੀਂ ਮਗਨੇ, ਤਸਕਰ ਨੇਰ ਨਾ ਆਵੈ। ਹਵਾ ਇਸ ਨੂੰ ਉਡਾ ਨਹੀਂ ਸਕਦੀ। ਤੂਫਾਨ ਜਦੋਂ ਆਉਂਦਾ ਹੈ, ਕਿਤਨੇ ਬ੍ਰਿਛ ਡਿੱਗ ਜਾਂਦੇ ਹਨ, ਵੱਡੀਆਂ ਵੱਡੀਆਂ ਮੰਜ਼ਲਾਂ ਦੇ ਮੁਨਾਰੇ ਲਿਫ ਜਾਂਦੇ ਹਨ, ਸਮੁੰਦਰ ਦੇ ਕਿਨਾਰਿਆਂ 'ਤੇ ਵਸਣ ਵਾਲੇ ਸ਼ਹਿਰਾਂ ਦੇ ਸ਼ਹਿਰ ਮਿੱਟੀ ਪਲੀਤ ਹੋ ਜਾਂਦੇ ਹਨ। ਪਰ ਜਿੱਥੇ ਪਰਮੇਸ਼ਰ ਦਾ ਘਰ ਹੈ, ਜਿੱਥੇ ਉਹਦੇ ਨਾਮ ਦੀ ਬਰਕਤ ਹੈ, ਉਸ ਨੂੰ ਇੱਕ ਮਾਤਰ ਵੀ ਫਰਕ ਨਹੀਂ ਪੈਂਦਾ। ਝੱਖੜ ਵਾਉ ਨਾ ਡੋਲਈ ਪਰਬਤ ਮੇਰਾਣ। ਨਾਮ ਜਪਣ ਵਾਲਾ ਪਹਾੜ ਵਾਂਗੂ ਅਟਲ ਖੜੋਤਾ ਹੈ। ਕਿਤਨੇ ਦੁਨੀਆ ਵਿੱਚ ਤੂਫਾਨ ਆਉਣ, ਉਸ ਨੂੰ ਕੋਈ ਫਰਕ ਨਹੀਂ, ਉਸ ਦਾ ਕੁਝ ਨਹੀਂ ਵਿਗਾੜ ਸਕਦੇ। ਤਸਕਰ ਨੇਰ ਨਾ ਆਵੈ। ਚੋਰ ਇਸ ਨੂੰ ਚੁਰਾ ਨਹੀਂ ਸਕਦੇ। ਧਨ ਨੂੰ ਬਹੁਤ ਡਰ ਹੈ।
ਮਾਇਆ ਨੂੰ ਲੋਕ ਸਾਂਭ ਸਾਂਭ ਕੇ ਰੱਖਦੇ ਹਨ ਬੈਂਕਾਂ ਵਿੱਚ ਐਫ ਡੀਆਂ ਕਰਵਾ ਕੇ ਧਿਆਨ ਨਾਲ, ਪਰ ਜਿਹਨੇ ਲੁੱਟਣਾ ਹੈ ਉਹਨੇ ਲੁੱਟ ਕੇ ਲੈ ਹੀ ਜਾਣਾ। ਪਰ ਨਾਮ ਨੂੰ ਕੋਈ ਡਰ ਨਹੀਂ। ਨਾਮ ਧਨ ਅਗੰਮੀ ਧਨ ਹੈ, ਇਸ ਨੂੰ ਕੋਈ ਡਰ ਨਹੀਂ। ਪਰ ਕੋਈ ਜਪ ਕੇ ਤਾਂ ਦੇਖੇ, ਕੋਈ ਜਪਦਾ ਹੀ ਨਹੀਂ। ਰਾਮ ਨਾਮ ਧਨ ਕਰ ਸੰਚਾਇਓਨੀ, ਸੋ ਧਨ ਕਤ ਹੀ ਨਾ ਜਾਵੈ। ਜੋ ਤੂੰ ਜਪ ਲਿਆ ਉਹ ਤੇਰੇ ਨਾਲ ਜਾਏਗਾ, ਇੱਥੇ ਵੀ ਅੱਗੇ ਵੀ, ਲੋਕ ਪਰਲੋਕ ਸਭ ਜਾਣਗੇ। ਜਿਸ ਪਰਮੇਸ਼ਰ ਨੇ ਤੈਨੂੰ ਹਰ ਵਕਤ ਆਪਣੀ ਨਜ਼ਰ ਵਿੱਚ ਰੱਖਿਆ, 84 ਲੱਖ ਜੂਨਾਂ ਵਿੱਚ ਪਾਇਆ, ਪਰ ਉਹਦੇ ਹੁਕਮ ਅੰਦਰ, ਹੁਕਮ ਅੰਦਰ ਹੀ ਤੂੰ ਉੱਥੇ ਰਿਹਾ 84 ਲੱਖ ਜੂਨ ਵਿੱਚ ਉਸ ਦੀ ਨਜ਼ਰ ਵਿੱਚ। ਜੇ ਚਾਹਵੇ ਤਾਂ ਤੇਰਾ ਨਾਮੋ ਨਿਸ਼ਾਨ ਮਿਟਾ ਸਕਦਾ ਹੈ, ਪਰ ਉਸਨੇ 84 ਲੱਖ ਜੂਨ ਪੂਰੀ ਕਰਵਾ ਕੇ ਤੈਨੂੰ ਮਨੁੱਖਾ ਦੇਹੀ ਦਿੱਤੀ ਕਿ ਆ ਤੈਨੂੰ ਹੁਣ ਮੌਕਾ ਦਿੱਤਾ ਹੈ, ਤੂੰ ਮੈਨੂੰ ਮਿਲ। ਪਰ ਮਨੁੱਖ ਵਿਕਾਰਾਂ ਵਿੱਚ ਭਟਕਦਾ ਰਹਿੰਦਾ ਹੈ। ਇਸ ਲਈ ਨਾਮ ਜਪੋ ਭਾਈ, ਆਲਸ ਨਾ ਕਰੋ, ਕਿਉਂਕਿ ਜਿੱਥੋਂ ਦੀ ਅਸੀਂ ਆਏ ਹਾਂ ਅਸੀਂ ਵਾਪਸ ਉੱਥੇ ਹੀ ਜਾਣਾ ਹੈ। ਇਹ ਨਾ ਹੋਵੇ ਕਿ ਉਸ ਘੇਰੇ ਵਿੱਚ ਹੀ ਅਸੀਂ ਭਟਕਦੇ ਰਹੀਏ, 84 ਲੱਖ ਦੇ ਗੇੜ ਵਿੱਚ। ਮਨੁੱਖ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਤੂੰ ਉਸ ਪਰਮੇਸ਼ਰ ਨੂੰ ਕਿਉਂ ਵਿਸਾਰਿਆ ਹੋਇਆ ਹੈ ਜੋ ਕਣ ਕਣ ਵਿੱਚ ਵਸਿਆ ਹੋਇਆ ਹੈ, ਜਿਸ ਨੇ ਤੈਨੂੰ ਮਾਤਾ ਦੇ ਗਰਭ ਵਿੱਚ ਵੀ ਸਵਾਸ ਦਿੱਤੇ। ਸੋ ਕਿਉ ਬਿਸਰੈ ਜਿਨ ਸਭ ਕਿਛ ਦੀਆ, ਸੋ ਕਿਉ ਬਿਸਰੈ ਜਿਹ ਜੀਵਨ ਜੀਆ। ਉਸ ਅਕਾਲ ਪੁਰਖ ਮਹਾਰਾਜ ਜੀ ਨੇ ਤੈਨੂੰ ਸਵਾਸ ਦਿੱਤੇ, ਤੈਨੂੰ ਜੀਵਨ ਦਿੱਤਾ, ਹੱਥ ਪੈਰ ਦਿੱਤੇ, ਤੂੰ ਉਸ ਦਾ ਸਿਮਰਨ ਕਿਉਂ ਨਹੀਂ ਕਰਦਾ? ਜੇ ਤੂੰ ਉਸ ਦਾ ਸਿਮਰਨ ਕਰੇ, ਤੂੰ ਪਰਮੇਸ਼ਰ ਨੂੰ ਮਿਲ ਪਵੇਂ। ਜਦੋਂ ਮਿਲ ਪਵੇਂਗਾ ਤੇ 84 ਵਿੱਚ ਤੂੰ ਨਹੀਂ ਆਵੇਂਗਾ। ਜਦੋਂ 84 ਵਿੱਚ ਨਹੀਂ ਆਵੇਂਗਾ, ਤੇਰੀ ਮੁਕਤੀ ਹੋ ਜਾਵੇਗੀ। ਪਰ ਉਹ ਕਿਵੇਂ?
ਨਾਮ ਜਪਣ ਨਾਲ। ਨਾਮ ਸਭ ਤੋਂ ਉੱਤਮ ਚੀਜ਼ ਹੈ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿੱਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ, ਪ੍ਰਭ ਕੈ ਸਿਮਰਨ ਜਪ ਤਪ ਪੂਜਾ, ਪ੍ਰਭ ਕੈ ਸਿਮਰਨ ਬਿਨਸੈ ਦੂਜਾ। ਦੁਨੀਆ ਦੀ ਹਰ ਚੀਜ਼ ਨਾਮ ਵਿੱਚੋਂ ਮਿਲਦੀ ਹੈ। ਰਿੱਧੀਆਂ ਸਿੱਧੀਆਂ, ਧਨ, ਸ਼ੋਹਰਤ, ਬਾਦਸ਼ਾਹੀਆਂ, ਸਭ ਕੁਝ ਨਾਮ ਹੀ ਹੈ ਭਾਈ। ਨਾਮ ਨੂੰ ਜਪ, ਤੇਰੀ ਭਟਕਣਾ ਮੁੱਕੇਗੀ, ਸਹਿਜ ਅਵਸਥਾ ਆਵੇਗੀ, ਨਿਮਰਤਾ ਆਵੇਗੀ, ਹਉਮੈ ਦਾ ਰੋਗ ਦੂਰ ਹੋਵੇਗਾ, ਨਿੰਦਿਆ ਚੁਗਲੀ ਖਤਮ ਹੋਵੇਗੀ, ਬਰਕਤ ਫੇਰ ਪਵੇਗੀ। ਤੂੰ ਇਹ ਨਾ ਸੋਚ ਕਿ ਤੇਰਾ ਕੁਝ ਨਹੀਂ ਬਣੂਗਾ। ਜਿਹੜਾ ਪਰਮੇਸ਼ਰ ਹੈ ਨਾ, ਉਹ ਇੱਕ ਸਕਿੰਟ ਦਾ ਵੀ ਫਰਕ ਨਹੀਂ ਪੈਣ ਦਿੰਦਾ। ਆਪਾਂ ਅੱਖ ਝਪਕਦੇ ਹਾਂ, ਕਿੰਨਾ ਕੁ ਮਿੰਟ ਲੱਗਦਾ ਹੈ? ਮਾਈਕਰੋ ਸਕਿੰਟ। ਇਹ ਹਿਸਾਬ ਲਾ ਲੈ ਕਿ ਪਰਮੇਸ਼ਰ ਹੈ ਨਾ, ਉਹ ਇੰਨਾ ਵੀ ਫਰਕ ਨਹੀਂ ਪੈਣ ਦਿੰਦਾ। ਵੱਡੇ ਵੱਡੇ ਮਹਾਂਪੁਰਸ਼ਾਂ ਨੇ ਨਾਮ ਜਪਿਆ, ਧਰੂ ਪ੍ਰਹਿਲਾਦ ਜੀ ਵਰਗੇ ਭਗਤਾਂ ਨੇ ਨਾਮ ਜਪਿਆ। ਗੱਲ ਪਛਾਣ ਦੀ ਹੈ। ਜਦੋਂ ਪਛਾਣ ਹੋ ਗਈ, ਖੇਡ ਵੱਖਰੀ ਹੈ ਭਾਈ। ਨਾਮ ਦੀ ਬਰਕਤ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਜਿਹੜਾ ਜਪੇਗਾ, ਫਲ ਤਾਂ ਉਸ ਨੂੰ ਹੀ ਮਿਲੇਗਾ। ਜੇ ਹੁਣ ਮਾਲੀ ਬੀਜ ਬੋਏ ਹੀ ਨਾ, ਫੁੱਲ ਕਿੱਥੋਂ ਆਵੇਗਾ, ਪੌਦਾ ਕਿੱਥੋਂ ਪੈਦਾ ਹੋਵੇਗਾ? ਇਸ ਲਈ ਤੂੰ ਨਾਮ ਜਪੇਗਾ ਹੀ ਨਹੀਂ, ਬਰਕਤ ਕਿਵੇਂ ਪਏਗੀ, ਲੋਕ ਪਰਲੋਕ ਕਿਵੇਂ ਸਵਰੇਗਾ? ਨਾਮ ਦਾ ਬੀਜ ਬੋ ਤਾਂ ਸਹੀ ਭਾਈ। ਜਦੋਂ ਨਾਮ ਦਾ ਬੀਜ ਬੋਏਗਾ, ਹੌਲੀ ਹੌਲੀ ਬਰਕਤ ਹੋਏਗੀ। ਨਾਮ ਤੇਰੇ ਪਾਪ ਕੱਟੂ, ਤੇਰੇ ਮਨ ਦੀ ਮੈਲ ਖਤਮ ਕਰੂ, ਤੇਰੇ ਪਾਪਾਂ ਦਾ ਨਾਸ ਕਰੂ, ਤੇਰੇ ਪਿਛਲੇ ਜਨਮਾਂ ਦੀ ਚੰਚਲਤਾ ਬੁਰਿਆਈ ਨੂੰ ਖਤਮ ਕਰੂ। ਫਿਰ ਹੌਲੀ ਹੌਲੀ ਨਾਮ ਵਿੱਚ ਰਸ ਆਊਗਾ।
ਜਿਵੇਂ ਇੱਕ ਜ਼ਮੀਨ ਵਿੱਚ ਅਸੀਂ ਬੀਜ ਬੋਈਏ, ਉਸ ਦਾ ਪਹਿਲਾਂ ਬੀਜ ਪੁੰਗਰੇਗਾ, ਉਸਨੂੰ ਅਸੀਂ ਜਲ ਲਾਵਾਂਗੇ, ਫਿਰ ਉਸ ਨੂੰ ਪੌਦਾ ਆਵੇਗਾ, ਫਿਰ ਟਹਿਣੀਆਂ ਆਉਣਗੀਆਂ, ਪੱਤੇ ਆਉਣਗੇ, ਫਿਰ ਉਸ ਵਿੱਚ ਬੀਜ ਲੱਗੇਗਾ, ਫਿਰ ਫਲ ਲੱਗਣਗੇ, ਫਿਰ ਫਲ ਥੱਲੇ ਡਿੱਗਣਗੇ, ਫਿਰ ਉਸ ਵਿੱਚੋਂ ਫਿਰ ਬੀਜ ਪੈਦਾ ਹੋਏਗਾ। ਖੇਡ ਬਹੁਤ ਲੰਬੀ ਹੈ ਭਾਈ, ਬਹੁਤ ਲੰਬੀ ਹੈ। ਬਰਕਤ ਹੌਲੀ ਹੌਲੀ ਹੋਵੇਗੀ। ਪਰਮੇਸ਼ਰ ਦੀ ਜਿਹੜੀ ਦਾਤ ਹੈ ਨਾ, ਪਰਮੇਸ਼ਰ ਦੇ ਹੱਥ ਵਿੱਚ ਹੈ। ਹੁਣ ਤੂੰ ਖਾਲੀ ਹੱਥ ਹੈ, ਕਿਤੇ ਕੁਝ ਵਰਤ ਰਿਹਾ ਹੈ, ਤੇਰੇ ਕੋਲ ਭਾਂਡਾ ਹੀ ਨਹੀਂ, ਤੂੰ ਕਿੱਥੇ ਦਾਤ ਪਵਾਏਂਗਾ? ਆਪਣਾ ਭਾਂਡਾ ਵੱਡਾ ਕਰ। ਭਾਂਡਾ ਵੱਡਾ ਨਾਮ ਜਪਣ ਨਾਲ ਹੋਏਗਾ। ਜਦੋਂ ਨਾਮ ਜਪੇਗਾ, ਭਟਕਣਾ ਖਤਮ ਹੋ ਜਾਵੇਗੀ, ਪਰਮੇਸ਼ਰ ਦੇ ਰਾਹ 'ਤੇ ਜਾਣ ਦਾ ਰਸਤਾ ਹੋਰ ਆਸਾਨ ਹੋ ਜਾਵੇਗਾ। ਪਰਮੇਸ਼ਰ ਬਹੁਤ ਬੇਅੰਤ ਹੈ, ਬਹੁਤ ਬੇਅੰਤ ਹੈ। ਬੇਅੰਤਾ ਬੇਅੰਤ ਗੁਣ ਤੇਰੇ। ਮਹਾਰਾਜ ਜੀ ਦੇ, ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਬੇਅੰਤ ਹੀ ਗੁਣ ਹਨ, ਜਿਸ ਨੇ ਇਸ ਕੁੱਲ ਕਾਇਨਾਤ ਨੂੰ ਬਣਾਇਆ, ਕਿੱਡੀ ਵੱਡੀ ਖੇਡ ਰਚੀ, ਇੰਨੀ ਵੱਡੀ ਯੂਨੀਵਰਸ, ਗਲੈਕਸੀਆਂ ਨੂੰ ਸਥਾਪਿਤ ਕੀਤਾ, ਫਿਰ ਉਸ ਨੂੰ ਚਲਾਉਣਾ ਕਿੱਡੀ ਤਗੜੀ ਖੇਡ ਹੈ ਭਾਈ। ਸਾਰਾ ਬ੍ਰਹਿਮੰਡ, ਖੰਡ ਬ੍ਰਹਿਮੰਡ ਉਸੇ ਪ੍ਰਕਾਰ ਹੀ ਸਾਡੇ ਸਰੀਰ ਅੰਦਰ ਹਨ ਗੁਪਤ ਚੀਜ਼ਾਂ। ਇਹਨਾਂ ਚੀਜ਼ਾਂ ਨੂੰ ਪ੍ਰਗਟ ਕਰਨਾ ਬਹੁਤ ਔਖਾ ਹੈ, ਨਹੀਂ ਬਿਆਨ ਕੀਤਾ ਜਾ ਸਕਦਾ, ਪਰ ਨਾਮ ਜਪਣ ਵਾਲੇ ਨੂੰ ਮਹਾਰਾਜ ਸਭ ਕੁਝ ਦਿਖਾ ਦਿੰਦੇ ਹਨ। ਉਸ ਦੀ ਅਵਸਥਾ ਇੰਨੀ ਕੁ ਹੋ ਜਾਂਦੀ ਹੈ ਕਿ ਪਰਮੇਸ਼ਰ ਨੂੰ ਪਾ ਲੈਂਦਾ ਹੈ ਭਗਤ।